ਲੈ ਵੀ ਸੱਜਣੋ, ਅੱਜ ਦੀ ਨਾ ਵੀਡੀਓ ਬਹੁਤ ਖਾਸ ਬਣਾਉਣ ਲੱਗਿਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਆ। ਬਾਈ ਕੋਲ ਇਹ ਮੰਨ ਲਓ ਵੀ ਫਾਰਮ ਆ, ਬਾਈ ਕਹਿੰਦਾ ਸਾਰਾ ਫਾਰਮ ਹੀ ਵੇਚਣਾ। ਕਾਰਨ ਇਹ ਬਣ ਗਿਆ, ਬਾਈ ਕਹਿੰਦਾ ਬਾਹਰ ਜਾਣਾ, ਵੀਜ਼ੇ ਵਾਲਾ ਸਿਸਟਮ ਹੋ ਗਿਆ। ਤੇ ਬਾਕੀ ਬਾਈ ਆਪ ਗਿਆ ਹੋਇਆ ਬਾਹਰੇ ਤੇ ਡਿਟੇਲ ਬਾਈ ਦਾ ਮਿੱਤਰ ਦੇਊਗਾ। ਗਾਵਾਂ ਬਾਈ ਕੋਲੇ 20 ਨੇ, 10 ਤੋਂ 12 ਵੱਛੀਆਂ, ਟੋਟਲ ਨਗ ਸੱਜਣੋ 30 ਰਹਿਣਗੇ। 10 ਤਾਜ਼ੀਆਂ ਸੂਈਆਂ, 10 ਤੋਂ 12 ਰਹਿਣਗੀਆਂ ਗੱਬਣ ਚੈੱਕ ਪਾਸ ਆ। ਤੇ ਜਿਹੜਾ ਦੁੱਧ ਆ, ਦੁੱਧ ਇਹ ਮੰਨ ਲਓ ਵੀ 20-25 ਕਿਲੋ ਤੋਂ ਲਾ ਕੇ 35 ਕਿਲੋ ਦੇ ਲਗਭਗ ਦੁੱਧ ਤਿਆਰੀ ਦਾ। ਜਿਹੜੇ ਸੱਜਣ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਉਹ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਚੈੱਕ ਕਰਕੇ ਲੈ ਜਿਓ ਤੇ ਗੱਲਬਾਤ ਬਾਈ ਨਾਲ ਕਰਾ ਦੇਣੇ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਐਨ ਚੜ੍ਹਦੀ ਕਲਾ ਵੱਡੇ ਬਾਈ, ਐਨ ਵਧੀਆ।
ਚੜ੍ਹਦੀ ਕਲਾ। ਆਪਣਾ ਕਹਿ ਲਈਏ ਵੀ ਲੌਂਗੋਵਾਲ ਕਿਹੜੇ ਬੰਨੇ ਆ ਗਿਆ ਇਹ?
ਲੌਂਗੋਵਾਲ ਜਦੋਂ ਸੁਨਾਮ ਤੋਂ ਸੰਗਰੂਰ ਨੂੰ ਜਾਂਦੇ ਜੀ।
ਹਾਂਜੀ ਹਾਂਜੀ, ਨਹੀਂ ਆਪਣਾ ਇਹ ਘਰ ਕਹਿ ਲਈਏ, ਫਾਰਮ ਕਹਿ ਲਈਏ?
ਘਰ ਆਪਣਾ ਜਮਾਂ ਮੇਨ ਬਾਜ਼ਾਰ 'ਚ।
ਮੇਨ ਬਾਜ਼ਾਰ 'ਚ ਆ ਗਿਆ।
ਹਾਂ, ਹਰਬੰਸ ਮਾਰਗ ਵਾਲੀ ਗਲੀ ਦੇ ਨਾਲ।
ਠੀਕ ਹੈ ਗੱਲ, ਹਰਬੰਸ ਮਾਰਗ ਵਾਲੀ ਜਿਹੜੀ ਗਲੀ ਆ ਉਹਦੇ ਬਿਲਕੁਲ ਨਾਲ ਆ ਗਿਆ। ਹੈਗਾ ਆਬਾਦੀ 'ਚ ਆ, ਪਰ ਇੱਧਰ ਕਰੀ ਘੁਮਾਈ ਕੈਮਰਾ ਵੀ ਜਗ੍ਹਾ ਜੁਗਾ ਦਾ ਸੈਟਅਪ ਬਾਈ ਕੋਲ ਇਹ ਲੱਗੂ ਤੁਹਾਨੂੰ ਜਿਵੇਂ ਫਾਰਮ ਬਾਈ ਖੇਤਾਂ 'ਚ ਹੁੰਦਾ ਕੰਮ ਨਾ।
ਹਾਂ, ਘਰ ਦੇ ਵਿੱਚ ਹੀ ਹੈ, ਪਿੰਡ ਦੇ ਵਿਚਾਲੇ ਹੀ ਹੈ।
ਆ ਤੇ ਠੀਕ ਆ ਗੱਲ। ਤੇ ਜਿਵੇਂ ਕਰੀ ਆ ਵੱਛੀ ਖੜੀ ਆ, ਤੇ ਮਾਰਦੇ ਕੈਮਰਾ ਐਨ ਦਿਖਾ ਦੇ, ਮੋਟੇ ਮੋਟੇ ਨਗ ਤੁਹਾਨੂੰ ਪੰਜ ਸੱਤ ਦਿਖਾ ਦੂੰਗਾ। ਤੇ ਬਾਕੀ ਡੀਪਲੀ ਡਿਟੇਲ ਬਾਈ ਨੂੰ ਪੁੱਛ ਲਿਓ। ਜਿਵੇਂ ਆਹ ਤਾਜੀ ਆ ਗਈ ਬਾਈ, ਗੱਬਣ ਚੈੱਕ ਪਾਸ,
ਇਹ ਗੱਬਣ ਆ ਜੀ। ਗੱਬਣ ਚੈੱਕ ਪਾਸ ਆ, ਦੁੱਧ ਹੋਊ 20 ਤੋਂ ਪਲੱਸ ਜੀ।
20 ਤੋਂ ਬਾਰੇ ਦੁੱਧ ਹਜੇ ਵੀ, ਗੱਬਣ ਚੈੱਕ ਪਾਸ।
ਹਾਂ,
ਸੂਆ ਕਿਹੜਾ ਹੋਊ ਇਹਦਾ?
ਸੂਆ ਦੂਜਾ ਜੀ, ਤੀਜੇ ਨੂੰ ਸੂਣ ਵਾਲੀ ਹੈ।
ਦੂਜਾ ਸੂਆ, ਤੀਜੇ ਨੂੰ ਸੂਣ ਵਾਲੀ। ਅੱਗੇ ਤੇ ਗਾਂ ਸਟੇਟ ਸਟੂਟ ਬਹੁਤ ਆ ਗਈ ਉੱਤੋਂ ਹਨਾ। ਤੇ ਜਿਵੇਂ ਕਰੀ ਅਗਲੇ ਨੰਬਰ ਵਾਲੀ ਤੇ ਮਾਰੀ ਕੈਮਰਾ, ਆਹ ਵੱਛੀ ਬਾਹਲੀ ਕਮਾਲ ਦੀ ਆ, ਕਰੀ ਇਹਨੂੰ ਉਰਲੇ ਬੰਨੇ ਕਰਦੇ, ਇਹ ਇੱਥੋਂ ਕਰਾ ਦੀ ਚੈੱਕ ਇਹਦੀ ਅਡਰ ਕੁਆਲਿਟੀ, ਕੱਦ ਕਾਠ, ਜਿਵੇਂ ਬਾਹਰ ਵਾਲੀਆਂ ਗਾਵਾਂ ਹੁੰਦੀਆਂ ਨਾ ਉਦਾਂ ਦੀਆਂ ਗਾਵਾਂ ਨੇ। ਤੇ ਬਾਕੀ ਇੱਥੋਂ ਕਰ ਸਕਦੇ ਚੈੱਕ, ਇਹ ਇੱਥੋਂ ਮਾਰਨੀ ਕੈਮਰਾ ਜਦੋਂ ਬਾਹਰਲੇ ਬੰਨੇ ਜਾਊ। ਇਹਦੀ ਕੀ ਡਿਟੇਲ ਆ?
ਇਹ ਵੀ ਗੱਬਣ ਆ ਜੀ।
ਇਹ ਵੀ ਤੋਕੜ ਗੱਭਣ ਆ ਨਾ?
ਹਾਂ ਜੀ।
ਇਹ ਜਿੰਨੀਆਂ ਤੋਕੜ ਗੱਭਣ ਦਿਖਾਵਾਂਗੇ ਅੱਜ ਆਪਾਂ, ਇਹ ਵੀ ਮਤਲਬ ਚੈੱਕ ਪਾਸ ਚ ਆਉਣਗੀਆਂ ਸਾਰੀਆਂ।
ਚੈੱਕ ਪਾਸ 'ਚ ਨਹੀਂ ਸਾਰੀ।
ਕਿੰਨੇ ਮਹੀਨਿਆਂ ਤੋਂ ਕਿੰਨੇ ਮਹੀਨਿਆਂ ਤੱਕ ਦੀਆਂ ਨੇ?
2 ਤੋਂ ਪਲੱਸ ਨੇ ਜੀ।
2 ਤੋਂ ਲਾ ਕੇ ਵੀ 3-4 ਤੱਕ ਹਨਾ।
3.5 ਤੱਕ। ਹਾਂ ਜੀ, ਹਾਂ ਜੀ, ਹਾਂ।
ਆ 2 ਮਹੀਨਿਆਂ ਤੋਂ ਲਾ ਕੇ ਬਾਈ ਕਹਿੰਦਾ 3-4 ਮਹੀਨਿਆਂ ਤੱਕ ਦੀਆਂ ਨੇ। ਤੇ ਜਿਵੇਂ ਆਹ ਗਾਂ ਖੜੀ ਆ, ਇਹ ਵੀ ਇਹ ਗੱਭਣ ਹੈ, ਇਹ ਸੂਣ ਵਾਲੇ ਕਹਿ ਲਈਏ ਦੁੱਧੋਂ ਨੱਠੀ ਹੋਈ ਹੈ।
ਇਹ ਸੂਣ ਵਾਲੀ ਹੈ ਜੀ। ਹਾਂ ਜੀ। ਹਾਂ ਹਾਂ, ਬਸ 10-15 ਦਿਨ ਰਹਿੰਦੇ ਹੋਣਗੇ।
ਠੀਕ ਹੈ ਗੱਲ। ਤੇ ਹੁਣ ਆ ਮਾਰਦੀ ਕਰੀ ਇੱਧਰਲੇ ਬੰਨੇ ਕੈਮਰਾ, ਥੋੜੀ ਜਿਹੀ ਕਰਨੀ ਪਊ ਤਕਲੀਫ, ਤੈਨੂੰ ਆਉਣਾ ਪਊਗਾ ਇੱਧਰਲੇ ਪਾਸੇ। ਜਿਵੇਂ ਆਹ ਵੈੜ ਖੜੀ ਆ ਨਾ ਇੱਕ, ਇਹ ਤੇ ਮਾਰਦੀ ਕੈਮਰਾ ਆਹ ਵੈੜ ਤੇ। ਇਹ ਵੀ ਆ ਗਈਆਂ, ਆ ਗਈਆਂ ਕਹਿ ਲਈਏ ਬਾਈ ਫੁੱਲ ਵੱਡੀਆਂ ਬਰੀਡ 'ਚ ਫੁੱਲ ਆ ਗਈਆਂ ਹਨਾ।
ਹਾਂ ਜੀ, ਹਾਂ।
ਇਹ ਵੀ ਤੋਕੜ ਗੱਭਣ ਆ ਗਈ।
ਇਹ ਵੀ ਗੱਬਣ ਆ ਜੀ।
ਠੀਕ ਹੈ ਗੱਲ। ਤੇ ਨਸਲ ਨੁਸਲ ਬਹੁਤ ਆ ਗਈ ਹੈ ਨਾ।
ਨਸਲ ਤਾਂ ਇੱਕ ਨੰਬਰ ਹੈ ਜੀ।
ਹਾਂ, ਨਸਲ ਬਰੀਡ ਫੁੱਲ ਆ ਗਈ।
ਜੇ ਕੋਈ ਪਾਲਕ ਹੋਰ ਲੈ ਜੇ ਬੰਦਾ ਮੂਹਰੇ ਫੁੱਲ ਰੁਪਈਏ ਦਾ।
ਠੀਕ ਹੈ ਗੱਲ। ਇੱਥੋਂ ਮਾਰਦੀ ਕਰੀ ਫੇਸ ਤੇ ਕੈਮਰਾ, ਉਰਲੇ ਬੰਨੇ ਆ ਜੀ, ਇਹ ਇੱਥੋਂ ਕਰਾ ਦੀ ਚੈੱਕ ਇਹਦੀ ਫੇਸ ਕੁਆਲਿਟੀ, ਨਸਲ ਫੁੱਲ ਆ ਗਈ ਇਹਦੇ 'ਚ। ਤੇ ਦੁੱਧ ਬਾਈ ਤਾਜ਼ੀਆਂ ਦਾ ਐਵਰੇਜ ਕਿੰਨੇ ਤੋਂ ਕਿੰਨੇ ਆ ਇਹਨਾਂ ਦਾ?
ਹਾਂ ਜੀ। 30 ਤੋਂ ਪਲੱਸ ਜੀ।
30 ਤੋਂ ਬਾਹਰੇ,
ਹਾਂ, ਕੋਈ 30 ਤੋਂ ਪਲੱਸ ਆ, ਕੋਈ 35 ਤੋਂ ਜੀ।
ਕੋਈ 30 ਤੋਂ, ਕੋਈ 35 ਤੋਂ, ਕੋਈ 40 ਦੇ ਲਗਭਗ ਵੀ ਹੋਊਗੀ, ਕਿਉਂਕਿ ਫਾਰਮ ਦੇ ਤਾਂ ਆਪਾਂ ਜੇ ਕਹਿ ਲਈਏ 30-35 ਤੋਂ ਉੱਤੇ ਵਾਲੀਆਂ ਕਾਮਯਾਬ ਰਹਿੰਦੀਆਂ ਜ਼ਿਆਦਾਤਰ।
ਹਾਂ ਹਾਂ ਜੀ, ਹਾਂ, 40 ਦੇ ਲਗਭਗ। ਹਾਂ ਜੀ, ਹਾਂ। ਹਾਂ ਜੀ, ਹਾਂ।
ਤੇ ਜਿਵੇਂ ਆਹ ਤਿੰਨੇ ਖੜੀਆਂ ਇੱਧਰਲੇ ਬੰਨੇ, ਇਹ ਕੋਈ ਸੂਣ ਵਾਲੀਆਂ ਨੇ ਜਾਂ ਤੋਕੜਾਂ ਗੱਭਣਾਂ ਨੇ?
ਆਹ ਜੀ, ਉਹ ਵੀ ਪਹਿਲੇ ਨੰਬਰ ਵਾਲੀ ਵੀ ਗੱਭਣ ਆ ਜੀ, 5 ਦੀ ਹੋ ਮੈਨੂੰ ਲੱਗਦਾ, ਉਹ ਤਾਂ 11-12 ਕਿਲੋ ਦੁੱਧ ਹੈ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਆਹ ਚੱਲ ਲਈ ਸੂਣ ਵਾਲੀ ਆ, ਆਹ ਵੀ ਗੱਭਣ ਜੀ।
ਆ ਵੀ ਗੱਬਣ ਹੈ।
ਹਾਂ
ਤੇ ਨਾ ਇਹ ਕਹਿ ਲਈਏ ਵੀ ਤਕਰੀਬਨ ਤਕਰੀਬਨ ਨਸਲ ਤਾਂ ਫੁੱਲ ਆ ਗਈ ਸਾਰੀਆਂ 'ਚ।
ਹਾਂਜੀ ਹਾਂ, ਹਾਂਜੀ ਹਾਂ।
ਜਿਵੇਂ ਆਹ ਕਹਿ ਲਈਏ ਹਲਕੀ ਜਿਹੀ ਆਪਣੇ ਜਰਸੀ ਕ੍ਰੋਸ 'ਚ ਕਹਿ ਸਕਦੇ ਆ ਨਾ,
ਇਹ ਦੁੱਧ ਬਹੁਤ ਦਿੰਦੇ, ਉਹੀ ਲੱਗਦੀ ਹੈ ਜੀ ਮੌਲੀ ਜੀ।
ਛੋਟੀ ਜੀ।
ਹਾਂ, 35-38 ਕਿਲੋ ਦੁੱਧ ਦਿੰਦੀ ਜੀ ਇਹ ਤਾਂ ਜੀ।
ਠੀਕ ਹੈ ਗੱਲ, ਇੱਥੋਂ ਦਿਖਾ ਕਰੀ ਲੈ ਪਿਆ ਮਨ। ਠੀਕ ਆ, ਜਗਾੜ ਤਾਂ ਬੜਾ ਲਈ ਫਿਰਦੀ ਹੈ ਨਾ। ਇਹਦੀ ਡਿਟੇਲ ਕੀ ਆ, ਕਿੰਨੇ ਕੁ ਟਾਈਮ ਦੀ ਤੋਕੜ ਗੱਬਣ, ਕੀ ਗੱਲਬਾਤ ਹੈ ਇਹ?
ਇਹ 2.25 2.5 ਦੀ ਗੱਭਣ ਹੋਈ ਜੀ।
2.25 2.5 ਦੀ। ਦੁੱਧ ਹੁਣ ਕਿੰਨਾ ਕਹੂਗਾ?
ਹਾਂ, 17-18 ਹੋਈ ਆਰਾਮ ਨਾਲ।
17 18 ਜੀ ਵੀ ਦੇਈ ਜਾਂਦੀ ਹੈ। ਤੇ ਬਾਕੀ ਜਿਵੇਂ ਆਹ ਆ ਗਈ ਇੱਧਰਲੇ ਬੰਨੇ ਕਰੀ, ਤੇਰੇ ਪਿਛਲੇ ਬੰਨੇ ਆ ਗਈ, ਇੱਥੇ ਮਾਰਦੀ ਕੈਮਰਾ। ਜਿਵੇਂ ਆਹ ਖੜੀਆਂ ਨੇ, ਉਹੀ ਗੱਲ ਆ ਵੀ ਗਾਂ ਤਾਂ ਇੱਕ ਤੋਂ ਇੱਕ, ਇੱਕ ਤੋਂ ਇੱਕ, ਚੱਕਮੀ ਵਾਲਾ ਕੰਮ ਹੀ ਆ। ਔਰ ਇਹ ਕੱਲੀ ਕੱਲੀ ਬਾਰੇ ਜੇ ਮੈਂ ਦੱਸਣ ਲੱਗ ਗਿਆ, ਉਹੀ ਗੱਲ ਆ ਵੀ ਪੂਰੀ ਫਿਲਮ ਹੀ ਬਣ ਜੂ ਡਾਕਟਰ ਹਨਾ, ਕੱਲੀ ਕੱਲੀ ਬਾਰੇ ਦੱਸਾਂਗੇ।
ਹਾਂ ਜੀ ਹਾਂ।
ਐ ਨੂੰ ਕਰੀ ਘੁਮਾ ਦੇ।
ਬਾਕੀ ਦੁੱਧ ਵੱਧ ਵੀ ਜਾਣਗੀਆਂ। ਇੱਕ ਤਾਂ ਸਾਡੇ ਚਾਚੇ ਨੇ ਜਾਣਾ ਬਾਹਰੇ, ਇੱਕ ਭਈਏ ਭੱਜ ਗਏ ਦੋਨੇ।
ਠੀਕ ਆ ਗੱਲ, ਠੀਕ ਹੈ ਠੀਕ ਹੈ ਗੱਲ। ਜ਼ਿਆਦਾਤਰ ਮੈਂ ਕਹਿਣਾ ਹੁੰਦਾ ਵੀ ਫਾਰਮ ਬੰਦ ਹੋਣ ਦਾ ਕਾਰਨ ਲੇਬਰ ਹੈ ਹਨਾ।
ਲੇਬਰ ਆ ਜੀ, ਲੇਬਰ ਤੋਂ ਬਿਨਾਂ ਕੁਛ ਨਹੀਂ।
ਹਾਂ, ਜ਼ਿਆਦਾ ਲੇਬਰ ਦੀ ਸਮੱਸਿਆ ਆ ਜਾਂਦੀ ਹੈ। ਪਰ ਗਾਵਾਂ ਯਾਰ ਇਹ ਲੱਗਦੀਆਂ ਨੇ ਵੀ ਕੱਲੀ ਕੱਲੀ ਗਾਂ, ਕੋਈ ਵੀ ਗਾਂ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੋਈ ਵੀ ਡਾਊਨ ਹੈ।
ਆਹ ਗਾਂ ਨੂੰ ਹੋ ਗਏ 20-25 ਦਿਨ ਸੂਈ ਨੇ, ਥੱਲੇ ਹੋਊ 28 19 29 ਕਿਲੋ ਦੁੱਧ।
ਠੀਕ ਹੈ ਗੱਲ। ਆਓ ਬੈਠ ਥੱਲੇ ਤੇ ਉਹ ਤੇ ਮਾਰ ਗਰੀ ਕੈਮਰਾ, ਆਰਡਰ ਦਿਖਾ ਦੇ। ਆਰਡਰ ਬੜਾ ਕਮਾਲ ਦਾ, ਸੂਆ ਛੋਟੀ ਲੱਗਦੀ ਹੈ ਨਾ।
ਹਾਂ ਜੀ ਹਾਂ।
ਕਿਹੜਾ ਸੂਆ ਰਹੂਗੀ ਇਹ?
ਸੂਆ ਦੂਜੇ ਸੂਈ ਹੋਊ ਜੀ।
ਦੂਜਾ ਸੂਆ।
ਹਾਂ ਜੀ ਹਾਂ।
ਕਿੰਨਾ ਕੁ ਦੁੱਧ ਆ ਇਹਦੇ ਕੋਲੇ?
28-29 ਲੀਟਰ ਤਿਆਰ ਹੈ ਜੀ।
28 29 ਤਿਆਰ ਆ। ਗਰਮੀ 'ਚ, ਸਰਦੀ 'ਚ ਤਾਂ ਇਹ ਮੰਨ ਲਈ 35 36 ਵਾਲੀ ਵਹਿੜ ਹੈ, ਕਿਉਂਕਿ 5-7 ਕਿੱਲੋ ਦਾ ਆਪਾਂ ਕਹਿ ਲਈਏ ਗਰਮੀ 'ਚ ਵਹਿੜਾਂ ਵੀ ਥੱਲੇ ਆ ਜਾਂਦੇ ਨੇ।
ਹਾਂ ਜੀ ਹਾਂ, ਆਰਾਮ ਨਾਲ, ਆਰਾਮ ਨਾਲ ਜੀ।
ਤੇ ਜਿਵੇਂ ਅਗਲੇ ਨੰਬਰ ਵਾਲੀ ਆ ਗਈ ਹੈ ਨਾ, ਆ ਕਰੀ ਉਰਲੇ ਉਰਲੇ ਬੰਨੇ ਕਰੀ ਇੱਕ ਨੰਬਰ ਵਾਲੀ ਤੇ ਅਗਲੇ ਨੰਬਰ ਵਾਲੀ ਦਾ ਸੱਜਣੋ ਆਰਡਰ ਕੁਆਲਿਟੀ ਕਰਾਉਂਗਾ ਜੇ ਇੱਕ ਵੀ ਗਾਵਾਂ ਟੌਪ ਤੋਂ ਟੌਪ ਹੀ ਨੇ।
ਹਾਂ ਜੀ ਹਾਂ।
ਜਿਵੇਂ ਆਹ ਵੱਛੀ ਖੜੀ ਆ ਇੱਧਰਲੇ ਬੰਨੇ, ਇੱਥੇ ਮਾਰਦੀ ਕਰੀ ਸ਼ਾਈਨਿੰਗ ਸ਼ੂਨਿੰਗ, ਬਾਡੀ ਬੂਡੀ ਬਹੁਤ ਆ।
ਇਹ ਵੀ ਗੱਭਣ ਆ ਜੀ।
ਤੇ ਉਹ ਬੈਠ ਤੇ ਮਾਰੀ ਕੈਮਰਾ, ਤੇ ਆਰਡਰ ਤੇ ਮਾਰ ਉਹਦੇ ਕੈਮਰਾ।
ਇਹ ਥੱਲੇ 20 ਤੋਂ ਬਾਰੇ ਦੁੱਧ ਆ ਜੀ।
ਇਹ ਇੱਥੋਂ ਕਰਾ ਜਾ ਇੱਕ, ਕਿੱਡੀ ਵੱਡੀ ਬੈੜ ਆ ਗਈ 2 ਨੰਬਰ ਵਾਲੀ। ਹੁਣ ਪਰਲੇ ਬੰਨੇ ਕਰਦੇ ਥੋੜੀ ਜਿਹੀ ਬਾਈ, ਪਰਲੇ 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 ਬੰਨੇ ਕਰਦੇ ਇਸੇ ਬੈੜ ਨੂੰ। ਇਹ ਜਦੋਂ ਗਰੀ ਪਰਾਂ ਨੂੰ ਜਾਊ ਨਾ, ਨਸਾਂ ਨੁਸਾਂ ਦਿਖਾ ਦੀਆਂ ਅਗਲੇ ਬੰਨੇ ਆਰਡਰ ਕੁਆਲਿਟੀ ਦੇ। ਇਹ ਇੱਥੋਂ ਇੱਥੋਂ ਕਰਾ ਦੀ ਚੈੱਕ। ਇਹ ਵੀ ਤਾਜੀ ਆ ਗੱਬਣ।
ਨਾ ਜੀ, ਗੱਭਣ ਆ ਜੀ।
ਕਿੰਨਾ ਕੁ ਦੁੱਧ ਆ ਹੁਣ ਇਹਦੇ ਕੋਲੇ?
ਇਹ ਥੱਲੇ ਹੋਊ ਜੀ 19-20 ਲੀਟਰ।
ਠੀਕ ਆ ਗੱਲ।
2.25 ਦੀ ਵੀ ਗੱਭਣ ਇਹ, 2.5 ਦੀ।
2.25 2.5 ਦੀ ਕਹਿ ਲਈਏ ਗੱਬਣ, 19-20 ਕਿਲੋ ਦੁੱਧ ਹਾਜ਼ਰ ਆ।
ਹਾਂ, ਸੈਕਸਡ ਸੀਮਨ ਲੱਗਾ ਸਾਰਿਆਂ ਦੇ ਹੰਟਰ ਦਾ।
ਸਾਰੀਆਂ ਦੀ ਹੰਟਰ ਲੱਗਿਆ।
ਹਾਂ, ਸਾਰਿਆਂ ਦੇ ਇੱਕੋ ਹੀ ਭਰਤਾ।
ਠੀਕ ਆ ਗੱਲ। ਆ ਸਾਰੀਆਂ ਦੇ ਬਾਈ ਕਹਿੰਦਾ ਜਿੰਨੀਆਂ ਕੁ ਤੋਕੜ ਗੱਬਣ ਤੁਹਾਨੂੰ ਉਰੇ ਮਿਲਣਗੀਆਂ ਨਾ, ਸਾਰੀਆਂ ਦੇ ਮੰਨ ਲਓ ਵੀ ਹੰਟਰ ਦਾ ਹੀ ਲੱਗਿਆ। ਵੀ ਕੀ ਰਿਕਾਰਡ ਜਿਹਾ ਇਹਦਾ?
ਕਿਹੜੀ ਦਾ ਜੀ?
ਇਹਦਾ ਹੰਟਰ ਵਾਲੇ ਦਾ ਕਿੰਨਾ ਕੁ ਰਿਕਾਰਡ ਚੰਗਾ ਬਾਈ?
ਚੈੱਕ ਨਹੀਂ ਕਰਿਆ ਯਾਰ ਕਦੇ।
ਟੌਪ ਦੀ ਹੋਊ।
ਹਾਂ, ਹੋ ਗਿਆ ਤਾਂ ਵਧੀਆ।
ਠੀਕ ਆ ਗੱਲ। ਤੇ ਹੁਣ ਕਹਿ ਰਹੀ ਆ ਇੱਧਰਲੇ ਬੰਨੇ ਘੁਮਾ ਦੀ ਕੇਰਾਂ ਵੀ ਸਾਰੀਆਂ ਬੱਚੀਆਂ ਇਹ ਕਹਿ ਸਕਦੇ ਆ ਵੀ ਹੈਲਦੀ ਮਿਲਣਗੀਆਂ ਪੂਰੀਆਂ, ਉਹ ਲਿੱਸੀ ਫਿੱਕੀ ਕੋਈ ਮਤਲਬ ਇਦਾਂ ਦੀ ਗੱਲਬਾਤ ਨਹੀਂ ਹੋਊਗੀ।
ਹਾਂ ਜੀ ਹਾਂ। ਹਾਂ ਜੀ ਹਾਂ।
ਇਹ ਇੱਥੋਂ ਇੱਥੋਂ ਘੁਮਾ ਦੇ ਕਰੀ, ਖੜਦੀਆਂ ਉਹ ਲੈਣਾ ਜੀ ਨੇ ਹਨਾ, ਜਾਂ ਪੜਾਈਆਂ ਹੁੰਦੀਆਂ ਨੇ।
ਲੈਣਾ ਜੀ ਨੇ।
ਠੀਕ ਹੈ। ਤੇ ਦੁੱਧ ਤਕਰੀਬਨ ਤਕਰੀਬਨ ਸਾਰੀਆਂ ਕੋਲ ਚੰਗਾ ਕਹਿ ਲਈਏ ਤਿਆਰੀ ਦਾ ਹਨਾ।
ਹਾਂ ਜੀ ਹਾਂ।
ਤੇ ਛੋਟੀਆਂ ਬੱਚੀਆਂ ਵੀ ਹੋਣਗੀਆਂ।
ਹੈਗੇ ਨੇ ਜੀ, ਉਹ 3 ਮਹੀਨਿਆਂ ਤੋਂ ਲੈ ਕੇ ਸਾਲ ਤੱਕ ਨੇ।
ਠੀਕ ਹੈ ਗੱਲ। ਉਹ 3 ਤੋਂ ਸਾਲ ਤੱਕ ਆ ਗਈਆਂ। ਤੇ ਨਾ ਹੁਣ ਆ ਗਿਆ ਨਾ ਆਪਾਂ ਬੱਚੀਆਂ ਵਾਲੇ ਮਹਿਕਮੇ 'ਚ ਆ ਗਏ। ਤਕਰੀਬਨ ਸੀਮਨ ਦੀਆਂ ਇਹ ਵੀ ਚੰਗੇ ਸੀਮਨ ਦੀਆਂ ਨੇ ਸਾਰੀਆਂ। ਤੇ ਬਾਕੀ ਮਾਮਾ ਦਾ ਰਿਕਾਰਡ ਕਹਿ ਲਈਏ ਬਾਈ ਇਹਨਾਂ ਦਾ ਸਾਰੀਆਂ ਦਾ ਤਕਰੀਬਨ ਉਹੀ ਗਾਵਾਂ ਦੀਆਂ ਨੇ ਆਪਣੀਆਂ। ਇਹ ਘਰ ਦੀਆਂ ਨੇ ਸਾਰੀਆਂ ਬੱਚੀਆਂ ਵੀ ਵਿੱਚ ਤਿਆਰ ਹੋਈਆਂ ਹੋਈਆਂ, ਖਰੀਦੀਆਂ ਖਰੂਦੀਆਂ ਤਾਂ ਨਹੀਂ ਹੋਈਆਂ?
ਘਰ ਦੇ ਨੇ, ਘਰ ਦੇ। ਨਾ, ਕੋਈ ਨਹੀਂ ਖਰੀਦੀ ਹੋਈ ਜੀ।
ਠੀਕ ਹੈ ਗੱਲ। ਤੇ ਇੱਥੋਂ ਮਾਰਦੀ ਘਰੀ ਆ ਛੋਟੀਆਂ, ਤੇ ਛੋਟੀਆਂ ਦਾ ਤਿੰਨ ਕੁ ਆ ਗਈਆਂ ਨਾ।
ਆਹ ਛੋਟੀਆਂ ਆ ਗਈਆਂ ਤਿੰਨ ਕੁ ਕਹਿ ਲਈਏ ਇੱਧਰਲੇ ਬੰਨੇ, ਤੇ ਇਹਨਾਂ ਚੋਂ ਤਕਰੀਬਨ ਗੱਭਣ ਹੋਣ ਦੇ ਕਹਿ ਲਈਏ ਵੀ ਓਕੀ ਨੇ, ਤਕਰੀਬਨ ਤਕਰੀਬਨ ਬਰਾਬਰ ਹੀ ਆ ਗਈਆਂ ਗੱਭਣ ਹੋਣ ਦੇ ਸਾਰੀਆਂ।
ਹਾਂ ਜੀ ਹਾਂ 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 ਹਾਂਜੀ ਹਾਂਜੀ ਹਾਂਜੀ।
ਠੀਕ ਹੈ ਗੱਲ। ਹਾਂ, ਗੱਭਣ ਹੋਣ ਦੇ ਬਾਈ ਕਹਿੰਦਾ ਬਿਲਕੁਲ ਨੇੜੇ ਹੀ ਆ ਗਈਆਂ। ਤੇ ਉਮਰ ਇਹਨਾਂ ਦੀ ਕਿੰਨੀ ਦੱਸਿਆ ਜੀ? ਇੱਧਰ ਮਾਰੀ ਕਰੀ ਆ ਬੱਚੀ ਦੇ ਕੈਮਰਾ।
3 ਮਹੀਨੇ ਤੋਂ ਲੈ ਕੇ ਸਾਲ ਤੱਕ ਜੀ।
ਸਾਲ ਦੇ ਲਗਭਗ ਜੇ ਰਹੂਗੀ ਆ, 3 ਮਹੀਨਿਆਂ ਤੋਂ ਲੈ ਕੇ ਬਾਈ ਕਹਿੰਦਾ ਉਮਰ ਆ ਜਿਹੜੀ ਇਹਨਾਂ ਦੀ ਸਾਲ ਦੇ ਲਗਭਗ ਰਹੂਗੀ।
ਤਿੰਨ ਹਾਂ ਜੀ ਹਾਂ, 3 ਮਹੀਨੇ ਤੋਂ ਲੈ ਕੇ ਜੀ।
ਤੇ ਬਾਕੀ ਇੱਧਰਲੇ ਬੰਨੇ ਜਦੋਂ ਜਾਣਗੀਆਂ ਕਰੀ, ਬਾਹਰਲੇ ਬੰਨੇ ਕਰਾ ਦੀ ਚੈੱਕ ਇੱਕ ਵਾਰੀ ਕੁਆਲਿਟੀ ਇਹਨਾਂ ਦੀ। ਤੇ ਵੱਡੀਆਂ ਤੋਂ ਵੱਡੀਆਂ, ਤੇ ਜਿਵੇਂ ਦੁੱਧ ਆ ਬਾਈ ਇਹਨਾਂ ਦੇ ਮਾਵਾਂ ਦਾ ਸਾਰੀਆਂ ਦਾ ਉਹੀ 30 ਕਿੱਲੋ ਤੋਂ ਲਾ ਕੇ 35-40 ਕਿੱਲੋ ਤੱਕ ਹੀ ਆ ਗਈਆਂ।
ਹਾਂ ਜੀ ਹਾਂ।
ਤੇ ਰੇਟ ਇਹਨਾਂ ਦੇ ਆਈਡੀਆ ਜਾਂ ਕੋਈ
ਰੇਟ ਆਈਡੀਆ ਹੈ ਜੀ 10,000 ਤੋਂ ਲੈ ਕੇ 25,000 ਤੱਕ ਜੀ।
10 ਤੋਂ ਲੈ ਕੇ 25-30 ਹਜ਼ਾਰ ਤੱਕ ਰਹਿਣਗੇ।
ਹਾਂ
ਤੇ ਬਾਕੀ ਬਾਈ ਦਾ ਆਪਾਂ ਨੰਬਰ ਲਾ ਦਾਂਗੇ ਹਨਾ।
ਹਾਂ।
ਬਾਕੀ ਸੱਜਣੋ ਬਾਈ ਦਾ ਲਾ ਦਾਂਗੇ ਨੰਬਰ ਆ, ਤੇ ਜਿਹੜੇ ਵੀ ਸੱਜਣ ਨੂੰ ਕਹਿ ਲਈਏ ਇਹਨਾਂ 'ਚੋਂ ਕੋਈ ਵੀ ਬੱਛੀ ਪਸੰਦ ਆਊਗੀ, ਜਾਂ ਜਿਵੇਂ ਤੁਹਾਨੂੰ ਮੈਂ ਗਾਵਾਂ ਦਿਖਾਤੀਆਂ ਉਹਨਾਂ 'ਚੋਂ ਕੋਈ ਵੀ ਗਾਂ ਪਸੰਦ ਆਊਗੀ, ਨੇੜੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਇੱਕ ਆਹ ਗਾਂ ਬੈਠੀ ਆ ਗੱਭਣ, ਜੇ ਕੋਈ ਹੁੰਦਾ ਪਾਲ ਖੋਰ।
ਹਾਂਜੀ, ਠੀਕ ਹੈ ਗੱਲ। ਦੁੱਧੋਂ ਹਟੀ ਹੋਈ ਆ?
ਦੁੱਧੋਂ ਡਰਾਈ ਹੈ ਜੀ।
ਠੀਕ ਆ, ਦੁੱਧੋਂ ਡਰਾਈ ਆ, ਵੱਡੀ ਦਾ ਫੁੱਲ ਆ ਗਈ ਹੈ ਨਾ।
ਹਾਂ ਜੀ ਹਾਂ।
ਇਹ ਕਿੰਨੇ ਮਹੀਨੇ ਚੈੱਕ ਪਾਸ ਹੈ?
ਇਹ 5 ਤੋਂ ਪਲੱਸ ਹੈ ਜੀ।
5 ਤੋਂ ਪਲੱਸ। ਕਿੰਨੇ ਕੁ ਦੁੱਧ ਵਾਲੀ ਆ ਬਾਈ?
ਇਹ ਦੇ ਦਿੰਦੇ 32-33 ਲੀਟਰ ਦੁੱਧ।
ਐ ਨੂੰ ਹੋ ਕੇ ਦਿਖਾ ਦੇ ਕਰੀ। ਇਹ ਬਾਈ ਕਹਿੰਦਾ ਦੇਣ ਜਿਹੜੀ ਵਿਚਾਲੇ ਖੜੀ ਆ ਵੱਡੀ ਗਾਂ 32-33 ਲੀਟਰ ਦੇ ਦਿੰਦੀ ਆ। ਗੱਭਣ ਕਹਿ ਲਈਏ ਲੇਟ ਹੋਈ ਆ, ਪਰ ਝੋਲ ਦੱਸਦੀ ਆ ਵੀ ਥੱਲਿਓਂ ਲੇਵਾ ਦਾ ਪੰਡ ਲੇਵੇ ਵਾਲਾ ਸਿਸਟਮ ਹੀ ਕਰ ਦੂ।
ਹਾਂ ਜੀ ਹਾਂ। ਫੀਡਿੰਗ ਵਾਲਾ ਲੇਵਾ ਲਾਉਂਦੀ ਹੈ।
ਠੀਕ ਆ ਗੱਲ। ਆ ਲੇਵਾ ਰੱਖੂ ਬਾਈ ਕਹਿੰਦਾ ਫਿਟਿੰਗ ਵਾਲਾ ਬਹੁਤ ਕਮਾਲ ਦਾ। ਤੇ ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਬੱਛੀ ਕਹਿ ਲਈਏ ਜਾਂ ਕੋਈ ਵੀ ਬੈੜ ਇਹਨਾਂ 'ਚੋਂ ਪਸੰਦ ਆਉਂਦੀ ਆ, ਉਹ ਨੇੜੇ ਆ ਕੇ ਬਾਈ ਤੋਂ ਲੈ ਜਾਇਓ। ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।